ਹੜ੍ਹ ਆਏ ਹੋਏ ਆ ਤੇ ਲੋਕ ਪਰੇਸ਼ਾਨ ਹੋਏ ਹੋਏ ਆ, ਲੋਕਾਂ ਦੇ ਘਰ ਢਹਿ ਗਏ, ਲੋਕ ਗੁੱਸੇ ਦੇ ਵਿੱਚ ਆ। ਜਿੱਥੇ ਇੱਕ ਮੰਤਰੀ, ਪੇਂਡੂ ਵਿਕਾਸ ਮੰਤਰੀ ਲੋਕਾਂ ਦੀ ਸਾਰ ਲੈਣ ਆਇਆ ਸੀ ਤੇ ਲੋਕਾਂ ਨੇ ਅੱਗੋਂ ਡਾਂਗਾਂ ਚੱਕ ਲਈਆਂ, ਭੱਜ ਭੱਜ ਕੇ ਜਾਨ ਬਚਾਈ। ਬਾਅਦ ਦੇ ਵਿੱਚ ਪੁਲਿਸ ਛਾਉਣੀ ਦੇ ਵਿੱਚ ਉਹ ਇਲਾਕਾ ਬਦਲ ਗਿਆ, ਬਾਡੀਗਾਰਡ ਜ਼ਖਮੀ ਹੋ ਗਏ। ਇੰਨਾ ਗੁੱਸਾ ਲੋਕਾਂ ਨੂੰ ਕਿਉਂ ਚੜ੍ਹਿਆ? ਕਿਉਂ ਚੜ੍ਹਿਆ ਇੰਨਾ ਗੁੱਸਾ? ਆਪਾਂ ਸਮਝਦੇ ਹਾਂ, ਪੂਰੇ ਪੰਜਾਬ ਦੇ ਵਿੱਚ ਵੀਡੀਓ ਆ ਰਹੀਆਂ ਜਿਹੜੀਆਂ ਦਿਲ ਨੂੰ ਚੀਰਦੀਆਂ ਹੋਈਆਂ ਜਾ ਰਹੀਆਂ, ਜਦੋਂ ਲੋਕਾਂ ਦੇ ਘਰ ਢਹਿ ਰਹੇ ਆ, ਲੋਕਾਂ ਦੀਆਂ ਫਸਲਾਂ ਤਬਾਹ ਹੋ ਰਹੀਆਂ, ਲੋਕ ਬੁਰੀ ਤਰ੍ਹਾਂ ਦੇ ਨਾਲ ਬੁਰੀ ਤਰ੍ਹਾਂ ਦੇ ਨਾਲ ਝੰਜੋੜੇ ਗਏ ਆ। ਤੁਹਾਨੂੰ ਦੱਸ ਦਿੰਨੇ ਆ ਕਿ ਸਰਕਾਰਾਂ ਬਹੁਤ ਵਾਅਦੇ ਕਰਦੀਆਂ, ਸਰਕਾਰਾਂ ਜਿੱਤਣ ਤੋਂ ਪਹਿਲਾਂ ਲੋਕਾਂ ਨਾਲ ਵਾਅਦੇ ਕਰਦੀਆਂ, ਲੋਕਾਂ ਨੂੰ ਆਖਦੀਆਂ ਸਾਨੂੰ ਵੋਟਾਂ ਪਾ ਦਿਓ, ਅਸੀਂ ਤੁਹਾਡੇ ਵਾਰੇ ਨਿਆਰੇ ਕਰ ਦਿਆਂਗੇ, ਪਰ ਜਿੱਤਣ ਤੋਂ ਬਾਅਦ ਕਿਸੇ ਦੀ ਕੋਈ ਜਿਹੜੀ ਸਾਰ ਨਹੀਂ ਲੈਂਦਾ। ਫੇਰ ਜਦੋਂ ਕੋਈ ਕੁਦਰਤੀ ਆਫਤ ਆ ਜਾਂਦੀ ਆ, ਜਦੋਂ ਕੋਈ ਵੱਡਾ ਹਾਦਸਾ ਹੋ ਜਾਂਦਾ, ਫੇਰ ਰੋਟੀਆਂ ਸੇਕਣ ਲਈ ਸਿਆਸੀ, ਫੇਰ ਉੱਥੇ ਮੰਤਰੀ, ਐਮ ਐਲ ਏ, ਲੀਡਰ, ਚਾਹੇ ਵਿਰੋਧੀ ਧਿਰ ਦੇ ਹੋਣ ਚਾਹੇ ਜਿਹੜੀ ਸੱਤਾ ਧਿਰ ਦੇ ਹੋਣ, ਉੱਥੇ ਜਾਂਦੇ ਆ। ਉਹ ਸਿਰਫ ਕੀ ਕਰਨ ਜਾਂਦੇ ਆ? ਖਾਨਾ ਪੂਰਤੀ ਕਰਨ ਜਾਂਦੇ ਆ, ਤਸਵੀਰਾਂ ਲਵਾਉਣ ਜਾਂਦੇ ਆ, ਸਿਰਫ ਤੇ ਸਿਰਫ ਲੋਕਾਂ ਦੇ ਉੱਤੇ ਜਿਹੜੇ ਮਲਮ ਲਾਉਣ ਜਾਂਦੇ ਆ। ਪਰ ਲੋਕ ਜਿਵੇਂ ਜਿਵੇਂ ਸਮਾਂ ਬਦਲ ਰਿਹਾ, ਲੋਕ ਉਵੇਂ ਉਵੇਂ ਸਮਝਦਾਰ ਹੋ ਰਹੇ ਆ, ਕਿਉਂਕਿ ਪਹਿਲਾਂ ਲੋਕਾਂ ਨੂੰ ਭਰਮਾ ਕੇ, ਝੂਠੇ ਬਿਆਨ ਦੇ ਕੇ, ਝੂਠੀਆਂ ਗੱਲਾਂ ਕਰਕੇ ਲੋਕਾਂ ਤੋਂ ਵੋਟਾਂ ਲੈ ਜਾਂਦੇ ਸੀ ਲੀਡਰ। ਪਰ ਜਿਵੇਂ ਜਿਵੇਂ ਤਕਨੀਕ ਵਧੀ, ਲੋਕ ਹੁਣ ਉਹਨਾਂ ਦੇ ਬਿਆਨ ਆ ਜਿਹੜੇ ਉਹ ਰਿਕਾਰਡ ਕਰਨ ਲੱਗ ਗਏ, ਉਹ ਵੀਡੀਓ ਬਣਾਉਣ ਲੱਗ ਗਏ। ਤੁਸੀਂ ਜਾਣਦੇ ਹੋ, ਪਿਛਲੇ ਦਿਨੀ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੇ ਜਦੋਂ ਵੀਹ ਸੌ ਤੇਈ ਦੇ ਵਿੱਚ ਹੜ੍ਹ ਆਏ ਸੀ, ਇੱਕ ਬਿਆਨ ਦਿੱਤਾ ਸੀ। ਬਿਆਨ ਕੀ ਸੀ ਕਿ ਲੋਕੋ, ਮੈਂ ਤੁਹਾਡਾ ਮੁੱਖ ਮੰਤਰੀ ਆ, ਆਮ ਘਰ ਦਾ ਮੁੰਡਾ, ਜੇਕਰ ਕੁਦਰਤ ਨੇ ਤੁਹਾਡੇ ਉੱਤੇ ਆਫਤ ਲੈ ਆਂਦੀ ਤੇ ਕੀ ਹੋਇਆ, ਮੈਂ ਤੁਹਾਡੇ ਇੱਕ ਇੱਕ ਪਾਈ ਦੇਊਂਗਾ, ਤੁਹਾਨੂੰ ਕੁਕੜੀ ਮਰੀ ਦਾ ਵੀ ਮੁਆਵਜ਼ਾ ਮਿਲੂਗਾ, ਬੱਕਰੀ ਮਰੀ ਦਾ ਵੀ ਮੁਆਵਜ਼ਾ ਮਿਲੂਗਾ, ਫਸਲਾਂ ਦਾ ਤਾਂ ਮਿਲੂਗਾ ਹੀ ਮਿਲੂਗਾ, ਦੁਧਾਰੂ ਜਿਹੜੇ ਜਾਨਵਰ ਆ ਉਹਨਾਂ ਦਾ ਤਾਂ ਮਿਲੂਗਾ ਹੀ ਮਿਲੂਗਾ। ਪਰ ਹੋਇਆ ਕੀ? ਹੋਇਆ ਇਸ ਦੇ ਉਲਟ। ਹੋਇਆ ਕਿ ਲੋਕਾਂ ਨੂੰ ਜਿਹੜੇ ਦੁਧਾਰੂ ਪਸ਼ੂ ਸੀ ਉਹ ਮਾਰੇ ਗਏ ਸੀ ਵੀਹ ਸੌ ਤੇਈ ਦੇ ਵਿੱਚ, ਉਹਦਾ ਵੀ ਪੁਖਤਾ ਜਿਹੜਾ ਉਹ ਮੁਆਵਜ਼ਾ ਨਹੀਂ ਮਿਲਿਆ, ਜਿਹੜੀਆਂ ਫਸਲਾਂ ਦਾ ਵੀ ਜਿਹੜਾ ਪੂਰਾ ਮੁਆਵਜ਼ਾ ਨਹੀਂ ਮਿਲਿਆ। ਇਸ ਕਰਕੇ ਜਦੋਂ ਹੁਣ ਵੀਹ ਸੌ ਪੱਚੀ ਦੇ ਵਿੱਚ ਹੜ੍ਹ ਆਏ ਤੇ ਪੱਤਰਕਾਰਾਂ ਨੇ ਵੀ ਘੇਰ ਲਿਆ, ਸੋਸ਼ਲ ਮੀਡੀਆ ਦੇ ਉੱਤੇ ਵੀ ਟਰੋਲਿੰਗ ਹੋਣ ਲੱਗੀ, ਪੂਰੀ ਤਰ੍ਹਾਂ ਦੇ ਨਾਲ ਸਰਕਾਰ ਦੀਆਂ ਨਾਸਾਂ ਬੰਦ ਕਰ ਦਿੱਤੀਆਂ। ਭਾਵੇਂ ਹੁਣ ਪੰਜਾਬ ਦੇ ਵਿੱਚ ਜਿਹੜੇ ਹੜ੍ਹ ਆਏ ਆ, ਪੰਜਾਬ ਦੇ ਐਮਐਲਏਜ਼ ਉੱਥੇ ਜਾ ਰਹੇ ਆ, ਲੋਕਾਂ ਦੀ ਸਾਰ ਲੈ ਰਹੇ ਆ, ਪੂਰਾ ਪ੍ਰਸ਼ਾਸਨ ਉੱਤੇ ਫਿਰਦਾ, ਪੂਰਾ ਪ੍ਰਸ਼ਾਸਨ ਵਾਹ ਲਾ ਰਿਹਾ। ਪਰ ਲੋਕ ਕਿਤੇ ਨਾ ਕਿਤੇ ਇਹ ਗੱਲ ਕਹਿ ਰਹੇ ਆ ਕਿ ਜੇਕਰ ਜਿੰਨਾ ਚੁਸਤ, ਜਿੰਨੀ ਤੇਜ਼ੀ ਦੇ ਨਾਲ ਹੁਣ ਪ੍ਰਸ਼ਾਸਨ ਕੰਮ ਕਰ ਰਿਹਾ, ਜੇਕਰ ਇਹੀ ਪ੍ਰਸ਼ਾਸਨ, ਇਹੀ ਐਮਐਲਏ, ਇਹੀ ਸਰਕਾਰ ਸਮਾਂ ਰਹਿੰਦਿਆਂ ਹੜ੍ਹ ਆਉਣ ਤੋਂ ਪਹਿਲਾਂ ਇਸੇ ਤਰੀਕੇ ਦੇ ਨਾਲ ਕੰਮ ਕਰਦੀ, ਕਿਤੇ ਨਾ ਕਿਤੇ ਨਾ ਸਾਡੀਆਂ ਫਸਲਾਂ ਹੜ੍ਹਦੀਆਂ, ਨਾ ਸਾਡੇ ਘਰ ਢਹਿੰਦੇ, ਨਾ ਸਾਨੂੰ ਘਰੋਂ ਬੇਘਰ ਹੋਣਾ ਪੈਂਦਾ। ਪਰ ਹੁਣ ਵੀ ਜੋ ਵੀ ਪੰਜਾਬ ਦੇ ਲੋਕਾਂ ਲਈ ਐਮਐਲਏ ਪੰਜਾਬ ਦੇ, ਪੰਜਾਬ ਦੇ ਮੁੱਖ ਮੰਤਰੀ ਜੋ ਵੀ ਕਰ ਰਹੇ ਆ, ਉਹਨਾਂ ਨੂੰ ਜ਼ਰੂਰ ਪੰਜਾਬ ਦੇ ਲੋਕ ਇਹ ਗੱਲ ਆ ਰਹੇ ਆ, ਕਿਉਂਕਿ ਪੰਜਾਬ ਦੇ ਲੋਕ ਜਾਣਦੇ ਆ ਕਿ ਇਹੋ ਜਿਹੀ ਸਥਿਤੀ ਦਾ ਸਾਹਮਣਾ ਕਰਨ ਦੇ ਲਈ ਸਭ ਨੂੰ ਰਲ ਮਿਲ ਕੇ ਰਹਿਣਾ ਪੈਂਦਾ। ਪਰ ਹਰ ਥਾਂ ਤੇ ਜੋ ਇਹੋ ਜਿਹਾ ਨਹੀਂ, ਕਿਉਂਕਿ ਹੜ੍ਹ ਆਏ ਹੋਏ ਆ ਪੂਰੇ ਦੇਸ਼ ਦੇ ਵਿੱਚ। ਦੇਸ਼ ਦਾ ਪ੍ਰਧਾਨ ਮੰਤਰੀ ਦੇਸ਼ ਦੇ ਵਿੱਚ ਨਹੀਂ, ਪੂਰੇ ਦੇਸ਼ ਦੇ ਵਿੱਚ ਹੜ੍ਹ ਆਏ ਹੋਏ ਆ। ਉੱਥੇ ਹੀ ਕਈ ਜਿਹੜੇ ਗਰੀਬ ਜਿਹੜੇ ਸੂਬੇ ਆ, ਜਿਵੇਂ ਯੂਪੀ, ਬਿਹਾਰ, ਉੜੀਸਾ, ਉਹਨਾਂ ਸੂਬਿਆਂ ਦੇ ਵਿੱਚ ਵੀ ਹੜ੍ਹ ਆਏ ਹੋਏ ਆ, ਜਿੱਥੇ ਆਮ ਲੋਕ ਵੀ ਜਿਹੜੇ ਲੋਕਾਂ ਦੀ ਜਿਹੜੀ ਸਹਾਇਤਾ ਉਹ ਨਹੀਂ ਕਰ ਸਕਦੇ। ਜਿਵੇਂ ਪੰਜਾਬ ਦੇ ਵਿੱਚ ਹੜ੍ਹ ਆਏ ਆ, ਪੰਜਾਬ ਦੇ ਆਮ ਲੋਕ ਚਾਰਾ, ਰੋਟੀ ਪਾਣੀ ਲੈ ਕੇ ਆਪ ਮੁਹਾਰੇ ਪੁੱਜ ਗਏ, ਸਰਕਾਰੀ ਸਹਾਇਤਾ ਦੀ ਉਹਨਾਂ ਨੇ ਇੰਤਜ਼ਾਰ ਨਹੀਂ ਕੀਤਾ। ਪਰ ਬਿਹਾਰ ਦੇ ਵਿੱਚ ਵੀ ਹੜ੍ਹ ਆਏ ਹੋਏ ਆ, ਉੱਥੇ ਜਦੋਂ ਉਹਨਾਂ ਦਾ ਜਿਹੜਾ ਪੇਂਡੂ ਵਿਕਾਸ ਮੰਤਰੀ ਆ, ਜਿਹੜਾ ਪੇਂਡੂ ਵਿਕਾਸ ਮੰਤਰੀ ਜਦੋਂ ਉੱਥੇ ਲੋਕਾਂ ਦੀ ਸਾਰ ਲੈਣ ਗਿਆ, ਲੋਕ ਭੁੱਖਣ ਭਾਣੇ ਬੈਠੇ ਸੀ, ਲੋਕ ਪਿੱਛੇ ਪੈ ਗਏ, ਲੋਕਾਂ ਨੇ ਪੇਂਡੂ ਵਿਕਾਸ ਮੰਤਰੀ ਦੇ ਉੱਤੇ ਹਮਲਾ ਕਰ ਦਿੱਤਾ। ਬਿਹਾਰ ਦੀ ਗੱਲ ਹੈ ਇਹ। ਜਦੋਂ ਹਮਲਾ ਕਰ ਦਿੱਤਾ, ਭੱਜ ਕੇ ਮੰਤਰੀ ਨੇ ਆਪਣੀ ਜਾਨ ਬਚਾਈ, ਫੇਰ ਕਿਤੇ ਜਾ ਕੇ ਬਾਡੀਗਾਰਡਾਂ ਨੇ ਉਹਦੀ ਜਾਨ ਛੁਡਾਈ। ਬਾਅਦ ਦੇ ਵਿੱਚ ਉਹ ਸਾਰਾ ਜਿਹੜਾ ਇਲਾਕਾ ਸੀ ਉਹ ਪੁਲਿਸ ਛਾਉਣੀ ਦੇ ਵਿੱਚ ਤਬਦੀਲ ਕਰ ਦਿੱਤਾ। ਇਹ ਬਿਹਾਰ ਦੀ ਘਟਨਾ ਜਿਹੜੀ ਦੱਸ ਰਹੇ ਹਾਂ, ਜਿੱਥੇ ਪੇਂਡੂ ਵਿਕਾਸ ਮੰਤਰੀ ਸੀ ਜਿਹੜਾ, ਉਹਦੇ ਮਗਰ ਲੋਕ ਪੈ ਗਏ, ਕਿਉਂਕਿ ਲੋਕ ਸਤਾਏ ਇੰਨੇ ਆ, ਹੜ੍ਹ ਆਏ ਹੋਏ ਆ, ਲੋਕਾਂ ਕੋਲ ਖਾਣ ਨੂੰ ਹੈ ਨਹੀਂ ਤੇ ਉੱਤੋਂ।